ਤੁਸੀਂ ਸਿਰ ਸਿਰ ਆਪਣਾ ਵਾਰ ਕੇ।
ਓ ਵੱਧ ਗਈ ਮੌਤ ਅਰੰਗੇ ਸ਼ਾਹੀ।
ਵੱਧ ਗਈ ਮੌਤ ਅਰੰਗੇ ਸ਼ਾਹੀ।
ਓ ਤਰਸੂ ਤਰਸੂ ਕਰੇ ਲਕਾਈ।
ਤਰਸੂ ਤਰਸੂ ਕਰੇ ਲਕਾਈ।
ਮੱਝ ਪਾਂਦੀ ਹੁਣ ਹੋਊ ਤਬਾਹੀ, ਤੱਕ ਦੁਖੀਆਂ ਦੇ ਸੀਨਾਂ ਨੂੰ।
ਓ ਅਰਜਨ ਜੀ ਕੀ ਸਮਝਾਉਂਦੇ।
ਜੱਸ ਕਰਨਗੇ ਤੇਰਾ ਸਾਰੇ।
ਜੱਸ ਕਰਨਗੇ ਤੇਰਾ ਸਾਰੇ।
ਹਰਦੀ ਜਾਪੇ ਮੌਤ ਹੰਗਾਰੇ, ਕਰ ਚੇਤੇ ਰਾਮ ਰਹੀਮਾਂ ਨੂੰ।
ਆਪਣੇ ਪਿਤਾ ਨੂੰ।
ਦਿਲ ਦਾ ਨਜ਼ਰਾਨਾ ਕਾਜ਼ੀ ਨੇ।
ਤੇ ਜੋੜਿਆਂ ਦੀ ਸੇਵਾ ਕਰ ਰਹੇ ਜੀ।
ਰਹਿਮਤ ਹੈ ਤੇ ਤੁਹਾਡੇ ਤੋਂ ਖਿਮਾ ਮੰਗ ਲੈਣੀ ਹੈ।
ਤੇ ਬੀਬੀਆਂ ਲੰਗਰ ਪਕਾ ਰਹੀਆਂ ਜੀ।
ਇਸ ਦੇਸ਼ ਕੌਮ ਨੂੰ ਲਿਆਪਾ ਵਾਲਿਆ ਕਰਨੀ ਨਾਲ ਨੇ ਮਿੱਟੀ ਨੂਰੋ ਨੂਰੇ ਕਰਕੇ ਕਰਨੀ ਨਾਲ ਨੇ ਮਿੱਟੀ ਨੂਰੋ ਨੂਰੇ ਸੁੱਚੇ ਹੰਸਾਂ ਨਾਲ।
ਤੇ ਸ਼ਰਦਾਈ ਦੇ ਲੰਗਰ ਚੱਲ ਰਹੇ, ਸ਼ਰਦਾਈ ਦੇ।
ਇੰਨਾ ਕੁਝ ਕਹਿੰਦੇ ਹੋਏ ਖਿਮਾ ਦੀ ਜਾਚਕ, ਜਿਨ੍ਹਾਂ ਵੱਲੋਂ ਮੈਂ ਇਹ ਸਮੁੱਚਾ ਅਰਦਾਸਾਂ ਕਰੀਏ ਗੁਰੂ ਨਾਨਕ ਨਾਮ ਚੜ੍ਹਦੀ।